ਸੋ ਘੋੜਿਓ, ਤੁਸੀਂ ਆਣ ਕੇ ਕਿਤੇ ਨਾ ਕਿਤੇ ਵੇਖਿਓ, ਤੁਸੀਂ ਗੰਦ ਬਹੁਤ ਪਾਤਾ ਪੰਜਾਬ 'ਚ। ਟੈਂਪੂਓ, ਤੁਹਾਡੇ ਲਈ ਲੋਹੇ ਦੇ ਛੱਤਰ ਬਣਾ ਕੇ ਰੱਖੇ ਮੈਂ, ਤੁਸੀਂ ਕਿਤੇ ਮਿਲੋ ਸਹੀ। ਕੁਛ ਬੰਦੇ ਤੇ ਵਿਊ ਲੈਣ ਦੇ ਚੱਕਰ 'ਚ ਟੈਂਪੂ ਬਣ ਗਏ।
ਬਿਲਕੁਲ।
ਅੱਜ ਇਹ ਟੈਂਪੂ ਕਹਿੰਦੇ ਸਾਨੂੰ ਇੱਥੇ ਬਣਾਉਣ ਦਾ ਪ੍ਰੋਗਰਾਮ ਦਿੱਤਾ ਜਾਵੇ, ਕੱਲ੍ਹ ਨੂੰ ਇਹ ਕਹਿਣਗੇ ਸਾਨੂੰ ਟੈਂਪੂ ਸਥਾਨ ਬਣਾ ਕੇ ਦਿਓ। ਉਹ ਜੇ ਕਿਤੇ ਮਰਦਾਂ ਵਾਲੀ ਗੱਲ ਕਰਨੀ ਸੀ, ਇੱਥੇ ਆਣ ਕੇ ਵਿਖਾਉਂਦੇ ਕਿ ਸਾਡਾ ਇਤਿਹਾਸ ਕਿੱਡਾ ਵੱਡਾ ਵਾ, ਜਿਹੜੇ ਲੋਕਾਂ ਨੇ ਸਾਡੇ ਸ਼ਹਿਰ ਲਈ ਸ਼ਹਾਦਤਾਂ ਦਿੱਤੀਆਂ, ਆਣ ਕੇ ਵੇਖਦੇ ਤੇ ਸਹੀ। ਵੀ 27 ਅਪ੍ਰੈਲ ਨੂੰ ਉਸੇ ਜਗ੍ਹਾ ਤੇ ਉਸ ਯੋਧੇ ਦਾ ਪ੍ਰੋਗਰਾਮ ਹੋਣ ਜਾ ਰਿਹਾ ਜਿਸ ਦੀ ਦੇਣ ਹੈ ਅੰਮ੍ਰਿਤਸਰ। ਜਿਹੜੀਆਂ ਮਾਵਾਂ ਟਿਕਟੌਕ ਵੇਖ ਕੇ ਰੋਟੀ ਖਵਾਉਂਦੀਆਂ ਤੇ ਜਿਹੜੀਆਂ ਉਹ ਕਾਰਟੂਨ ਵਿਖਾਉਂਦੀਆਂ ਬੱਚਿਆਂ ਨੂੰ, ਤੇ ਉਹਨਾਂ ਸੂਰਮੇ ਕਿੱਥੋਂ ਪੈਦਾ ਕਰਨੇ? ਉਹ ਦੇਖੋ ਕਿਤੇ ਇਤਿਹਾਸ ਪੜ੍ਹੋ ਸਿੱਖ ਰੈਜੀਮੈਂਟ ਦਾ, ਸਰਦਾਰ ਹਰੀ ਸਿੰਘ ਨਲੂਏ ਦਾ ਇਤਿਹਾਸ ਪੜ੍ਹੋ, ਜਿਹਨੂੰ ਅਮਰੀਕਾ ਨਹੀਂ ਫਤਿਹ ਕਰ ਪਾਇਆ, ਉਹ ਜਰਨੈਲ ਨੇ ਫਤਿਹ ਕੀਤਾ।
ਬਿਲਕੁਲ। ਸਿੰਘ ਸਿਰ ਕਟਵਾਉਣੋਂ ਮੁੜਦੇ ਨਹੀਂ, ਮੂੰਹ ਮੁੜ ਜਾਂਦੇ ਤਲਵਾਰਾਂ ਦੇ। ਸਦਾ ਮੌਤ ਕਸੀਦੇ ਪੜ੍ਹਦੀ ਹੈ ਇਹਨਾਂ ਸਿਰ ਲੱਥਿਆਂ ਸਰਦਾਰਾਂ ਦੇ। ਇਸ ਵਕਤ ਜਨਰਲ ਹਰਬਖਸ਼ ਸਿੰਘ ਹੋਣਾਂ ਦੀ ਯਾਦਗਾਰ ਤੇ ਮੌਜੂਦ ਹੈਗੇ ਆ, ਜਿੱਥੇ ਅੰਮ੍ਰਿਤਸਰ ਦੇ ਵਿੱਚ ਗੇ ਮੇਲਾ ਹੋਣਾ ਸੀਗਾ, gay parade ਹੋਣੀ ਸੀ, ਉੱਥੇ ਹੁਣ 27 ਤਰੀਕ ਨੂੰ ਇੱਕ ਪ੍ਰੋਗਰਾਮ ਉਲੀਕਿਆ ਗਿਆ। ਇਹ ਯਾਦਗਾਰ 1965 ਦੇ ਵਿੱਚ ਹੋਈ ਜੰਗ, ਜਿਸ ਦੇ ਵਿੱਚ ਇਹ ਅੰਮ੍ਰਿਤਸਰ ਉਹਨਾਂ ਦੀ ਦੇਣ ਆ, ਜਨਰਲ ਹਰਬਖਸ਼ ਸਿੰਘ ਉਹਨਾਂ ਦੀ ਯਾਦਗਾਰ ਹੈ, ਜਿੱਥੇ ਹੁਣ ਇੱਕ ਵੱਡਾ ਪ੍ਰੋਗਰਾਮ ਕਰਵਾਇਆ ਜਾਏਗਾ। ਅੰਮ੍ਰਿਤਸਰ ਦੇ ਸਮਾਜ ਸੇਵਕ ਸਰਬਜੀਤ ਸਿੰਘ ਸੋਨੂ ਜੰਡਿਆਲਾ ਇਹ ਪ੍ਰੋਗਰਾਮ ਉਲੀਕਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ ਅਤੇ ਵਧੇਰੀ ਜਾਣਕਾਰੀ ਲਵਾਂਗੇ ਇਸ ਯਾਦਗਾਰ ਨੂੰ ਲੈ ਕੇ ਅਤੇ 27 ਤਰੀਕ ਨੂੰ ਹੋਣ ਵਾਲੇ ਪ੍ਰੋਗਰਾਮ ਦੇ ਵਿੱਚ ਕਿਹੜੀ-ਕਿਹੜੀ ਸ਼ਖਸੀਅਤ ਸ਼ਮੂਲੀਅਤ ਕਰਨ ਜਾ ਰਹੀ ਹੈ। ਜੰਡਿਆਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੰਡਿਆਲਾ ਸਾਹਿਬ, ਹਮੇਸ਼ਾ ਜਦੋਂ ਸਿੱਖੀ ਦੀ ਗੱਲ ਆਉਂਦੀ ਹੈ ਤਾਂ ਸਿਰ ਲੱਥਿਆਂ ਦਾ ਜ਼ਿਕਰ ਹੁੰਦਾ ਹੈ। ਸਿੱਖੀ ਕੁਰਬਾਨੀਆਂ ਹੋਈਆਂ ਐਵੇਂ ਨਹੀਂ ਮਿਲੀ, ਪਰ ਅੱਜ ਅੰਮ੍ਰਿਤਸਰ ਦੇ ਵਿੱਚ ਜਿੱਥੇ gay parade ਹੋਣੀ ਸੀਗੀ, ਕਾਫੀ ਵਿਰੋਧ ਹੋਇਆ ਕਿ ਟੈਂਪੂਆਂ ਦਾ ਮੇਲਾ ਹੋਣ ਜਾ ਰਿਹਾ। ਅੱਜ ਉਸ ਜਗ੍ਹਾ ਤੇ ਪ੍ਰੋਗਰਾਮ ਉਲੀਕਿਆ ਗਿਆ। ਮਹਾਨ ਯੋਧੇ, ਮਹਾਨ ਸ਼ਖਸੀਅਤ, ਉਹਨਾਂ ਦਾ ਜ਼ਿਕਰ ਕਰਦੇ ਹਾਂ।
ਬਿਲਕੁਲ, ਜ਼ਿਕਰ ਹੀ ਆਪਾਂ ਉਹਨਾਂ ਦਾ ਕਰਨਾ ਵਾ ਜਿਨ੍ਹਾਂ ਦੀ ਦੇਣ ਹੈ ਅੰਮ੍ਰਿਤਸਰ। ਔਰ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਉਹਨਾਂ ਯੋਧਿਆਂ ਦਾ ਹੀ, ਜਿਨ੍ਹਾਂ ਦੇ ਇਸ ਧਰਤੀ ਲਈ ਖੂਨ ਡੁੱਲ੍ਹਿਆ, ਉਹਨਾਂ ਦੀ ਹੀ ਗੱਲ ਹੋਣੀ ਚਾਹੀਦੀ ਆ। ਜਿੱਥੇ ਬਾਬਾ ਦੀਪ ਸਿੰਘ ਵਰਗੇ ਯੋਧਿਆਂ ਦੀ ਗੱਲ ਹੁੰਦੀ, ਬਾਬਾ ਸੁੱਖਾ ਸਿੰਘ, ਮਹਿਤਾਬ ਸਿੰਘ ਵਰਗੇ ਯੋਧਿਆਂ ਦੀ ਗੱਲ ਹੁੰਦੀ, ਉੱਥੇ ਹੀ ਇੱਕ ਸੂਰਬੀਰ ਯੋਧਾ ਬੜੇ ਅਦਬ ਨਾਲ ਜਿਸ ਦਾ ਨਾਮ ਲਿਆ ਜਾਂਦਾ, ਜਿਸ ਦੀ ਦੇਣ ਹੈ 1965 ਦੀ ਜੰਗ ਦੇ ਵਿੱਚ ਅੰਮ੍ਰਿਤਸਰ, ਜਿਸ ਵੇਲੇ ਅਸੀਂ ਅੱਜ ਅੰਮ੍ਰਿਤਸਰ ਸਾਡੇ ਕੋਲ ਨਹੀਂ, ਪਾਕਿਸਤਾਨ ਦਾ ਹਿੱਸਾ ਹੋਣਾ ਸੀ, ਜਿਵੇਂ ਨਨਕਾਣਾ ਸਾਹਿਬ ਵੀਜ਼ਾ ਲੈ ਕੇ ਜਾਂਦੇ, ਅੰਮ੍ਰਿਤਸਰ ਵੀ ਵੀਜ਼ਾ ਲੈ ਕੇ ਆਇਆ ਕਰਨਾ ਸੀ।
ਬਿਲਕੁਲ।
ਉਸ ਵੇਲੇ ਜਦੋਂ ਜੰਗ ਹੋਈ ਤੇ ਇੱਕ ਯੋਧੇ ਜਰਨੈਲ ਨੇ ਸਿਰ ਡਾਹ ਦਿੱਤਾ, ਉਹ ਸੀ ਜਨਰਲ ਹਰਬਖਸ਼ ਸਿੰਘ।
ਬਿਲਕੁਲ।
ਜਿਸ ਜਨਰਲ ਹਰਬਖਸ਼ ਸਿੰਘ ਨੂੰ ਮਤਲਬ ਬੱਚਿਆਂ ਨੂੰ ਇਤਿਹਾਸ ਦੱਸਣਾ ਚਾਹੀਦਾ ਸੀਗਾ, ਕਿਤੇ ਨਾ ਕਿਤੇ ਉਹਨਾਂ ਦੇ ਨਾਂ ਤੇ ਗੇਟ ਹੋਣੇ ਚਾਹੀਦੇ ਸੀਗੇ। ਉਹ ਸਾਡੀਆਂ ਸਰਕਾਰਾਂ ਨੇ ਤਾਂ ਛੁਪਾਤਾ, ਪਰ ਸਾਡੇ ਦਿਲਾਂ ਦੇ ਵਿੱਚ ਅੱਜ ਵੀ ਉਹਨਾਂ ਦਾ ਸਤਿਕਾਰ ਅਦਬ ਬਹੁਤ ਆ। ਔਰ ਅੱਜ ਜਿਹੜਾ ਇੱਥੇ ਗੇਅ ਪਰੇਡ ਹੋਣੀ ਸੀ, ਦੇਸ਼ ਦਾ ਫਲੈਗ ਲੱਗਾ, ਜਲਿਆਂ ਵਾਲੇ ਬਾਗ ਦੇ ਵਿੱਚ ਜਿਹੜੇ ਸ਼ਹੀਦ ਹੋਏ ਆ ਉਹਨਾਂ ਸੂਰਬੀਰ ਯੋਧਿਆਂ ਦਾ ਇਤਿਹਾਸ ਲਿਖਿਆ।
ਬਿਲਕੁਲ।
ਉਹਨਾਂ ਦੀ ਜਗ੍ਹਾ ਤੇ ਉਸੇ ਜਰਨੈਲ ਦੀ ਗੱਲ ਹੋਊਗੀ, ਉਸੇ ਦਾ ਪ੍ਰੋਗਰਾਮ ਹੋਊਗਾ, ਉਸੇ ਤਰੀਕ ਨੂੰ ਹੋਊਗਾ। ਔਰ ਇਹਦੇ ਵਿੱਚ ਮੇਰਾ ਸਾਥ ਦੇ ਰਹੇ ਨੇ ਸਾਬਕਾ ਫੌਜੀ ਜਿਹੜੇ ਵੀਰ ਆ। ਔਰ ਜਨਰਲ ਹਰਬਖਸ਼ ਸਿੰਘ ਦੀ ਯਾਦ ਵਿੱਚ 27 ਅਪ੍ਰੈਲ ਨੂੰ 10 ਤੋਂ 12 ਵਜੇ ਤੱਕ ਇਸ ਜਗ੍ਹਾ ਤੇ ਆਪਾਂ ਜਿਹੜਾ ਵਾ ਵਾਤਾਵਰਨ ਦਿਵਸ ਮਨਾਵਾਂਗੇ ਔਰ ਵੱਧ ਤੋਂ ਵੱਧ ਕੁਦਰਤ ਨੂੰ ਹਰਿਆ ਭਰਿਆ ਕਰਨ ਵਿੱਚ ਆਪਣਾ ਯੋਗਦਾਨ ਜਿੱਥੇ ਪਾਵਾਂਗੇ, ਉੱਥੇ ਫ੍ਰੀ ਮੈਡੀਕਲ ਚੈੱਕਅਪ ਕਰਾਵਾਂਗੇ ਤੇ ਹੋਰ ਵੀ ਆਪਾਂ ਜੋ ਕੁਛ ਇੱਥੇ ਕਰ ਸਕਦੇ ਵੱਧ ਤੋਂ ਵੱਧ ਉਸ ਦਿਨ ਕਰਾਂਗੇ। ਉਸ ਦਿਨ ਸੂਰਮਿਆਂ ਦੀ ਪਰੇਡ ਹੋਊਗੀ। ਸੋ ਘੋੜਿਓ, ਤੁਸੀਂ ਆਣ ਕੇ ਕਿਤੇ ਨਾ ਕਿਤੇ ਵੇਖਿਓ, ਤੁਸੀਂ ਗੰਦ ਬਹੁਤ ਪਾਤਾ ਪੰਜਾਬ 'ਚ, ਤੁਹਾਡੀਆਂ ਇੰਨੀਆਂ ਦਿਲ ਵਧੀਆਂ ਹੋ ਗਈਆਂ, ਤੁਸੀਂ ਪੱਗਾਂ ਬੰਨ੍ਹ ਕੇ ਸਾਡੀ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਔਰ ਕਿਤੇ ਨਾ ਕਿਤੇ ਲੋਕਾਂ ਨੇ ਸਾਡਿਆਂ ਨੇ ਕੀ ਕੀਤਾ, ਘਰਾਂ ਦੇ ਵਿੱਚ ਵੀਡੀਓ ਬਣਾ ਬਣਾ ਕੇ ਤਮਾਸ਼ਬੀਨੀ ਨਾ ਪਾਈਆਂ। ਉਹ ਜੇ ਕਿਤੇ ਮਰਦਾਂ ਵਾਲੀ ਗੱਲ ਕਰਨੀ ਸੀ, ਇੱਥੇ ਆਣ ਕੇ ਵਿਖਾਉਂਦੇ ਵੀ ਸਾਡਾ ਇਤਿਹਾਸ ਕਿੱਡਾ ਵੱਡਾ ਵਾ, ਜਿਹੜੇ ਲੋਕਾਂ ਨੇ ਸਾਡੇ ਸ਼ਹਿਰ ਲਈ ਸ਼ਹਾਦਤਾਂ ਦਿੱਤੀਆਂ, ਆਣ ਕੇ ਵੇਖਦੇ ਤੇ ਸਹੀ। ਆਪਾਂ ਘਰਾਂ 'ਚ ਵੀਡੀਓ ਪਾਤੀਆਂ। ਸੋ ਸਾਡਾ ਫਰਜ਼ ਬਣਦਾ ਸੀ ਭਰਾਓ ਇਸ ਜਗ੍ਹਾ ਤੇ ਆ ਕੇ ਵੀਡੀਓ ਪਾਉਂਦੇ ਔਰ ਦੱਸਦੇ ਵੀ ਤੁਸੀਂ ਜਿੱਥੇ ਪੈਰ ਰੱਖਣ ਲੱਗੇ ਜੇ, ਅਸੀਂ ਉੱਥੇ ਖਲੋਤੇ, ਆ ਕੇ ਵਿਖਾਓ।
ਬਿਲਕੁਲ।
ਅਸੀਂ ਤੇ ਉਦਣ ਹੀ ਆ ਗਏ ਸੀ, ਪਰ ਮੇਰੇ ਭਰਾ ਜਿਹੜੇ ਤਮਾਸ਼ਬੀਨੀ ਦੇ ਨਾਲ ਅੱਜ ਕੱਲ੍ਹ ਵੀਡੀਓ ਪਾ ਰਹੇ, ਸੋ ਭਰਾਓ ਵੀਡੀਓ ਪਾਉਣੀ ਆ ਤੇ ਇਹ ਪਾਓ ਵੀ 27 ਅਪ੍ਰੈਲ ਨੂੰ ਉਸੇ ਜਗ੍ਹਾ ਤੇ ਉਸ ਯੋਧੇ ਦਾ ਪ੍ਰੋਗਰਾਮ ਹੋਣ ਜਾ ਰਿਹਾ ਜਿਸ ਦੀ ਦੇਣ ਹੈ ਅੰਮ੍ਰਿਤਸਰ।
ਜੰਡਿਆਲਾ ਸਾਹਿਬ, ਉਹ ਸਮਾਂ ਯਾਦ ਆਉਂਦਾ ਜਦੋਂ 12 ਘੰਟੇ ਬੰਧਕ ਬਣਾ ਕੇ ਰੱਖਿਆ ਗਿਆ ਜਨਰਲ ਡਵਾਇਰ ਵੱਲੋਂ, ਫਿਰ ਸਿੱਧਾ ਗੋਲੀਆਂ ਤਾਨੀਆਂ ਗਈਆਂ, ਟੈਰਰਿਸਟ ਦੱਸ ਦਿੱਤਾ ਗਿਆ, ਜਿੱਥੇ ਬੱਚਿਆਂ ਦੇ ਹੱਥ ਦੇ ਵਿੱਚ ਛੋਟੇ ਛੋਟੇ 9-9 ਮਹੀਨੇ ਦੇ, 11-11 ਮਹੀਨੇ ਦੇ ਬੱਚੇ ਸੀਗੇ, ਉਹਨਾਂ ਦੇ ਹੱਥ 'ਚ ਕੜੇ ਸੀਗੇ, ਉਹਨਾਂ ਨੂੰ ਹਥਿਆਰ ਦੱਸ ਕੇ ਟੈਰਰਿਸਟ ਦੱਸ ਦਿੱਤਾ ਗਿਆ, ਸਿੱਧੀਆਂ ਗੋਲੀਆਂ ਤਾਨ ਦਿੱਤੀਆਂ ਗਈਆਂ। ਉਸ ਤੋਂ ਬਾਅਦ 14 ਸਾਲ ਬਾਅਦ ਇੱਕ ਸੂਰਮਾ ਬਦਲਾ ਲੈਂਦਾ ਕੈਸਟਨ ਹਾਲ ਵਿਖੇ ਸ਼ਹੀਦ ਊਧਮ ਸਿੰਘ।
ਬਿਲਕੁਲ।
ਅੱਜ ਬਹੁਤ ਘੱਟ ਲੋਕਾਂ ਨੂੰ ਪਤਾ, ਉਹਨਾਂ ਦੀਆਂ ਯਾਦਗਾਰਾਂ ਉੱਦਾਂ ਹੀ ਪਈਆਂ ਨੇ, ਪਰ ਅੱਜ ਜੋ ਪੰਜਾਬ ਦੇ ਹਾਲਾਤ ਬਣੇ ਆ, ਕਿਸ ਤਰੀਕੇ ਨਾਲ ਇਹ ਸੂਰਮਿਆਂ ਨੂੰ ਯਾਦ ਕੀਤਾ ਜਾਏਗਾ?
ਦੇਖੋ, ਸੂਰਮਿਆਂ ਨੂੰ ਯਾਦ ਸੂਰਮੇ ਹੀ ਕਰਦੇ ਆ। ਜਿਹੜੀਆਂ ਮਾਵਾਂ ਟਿਕਟੌਕ ਵੇਖ ਕੇ ਰੋਟੀ ਖਵਾਉਂਦੀਆਂ ਤੇ ਜਿਹੜੀਆਂ ਉਹ ਕਾਰਟੂਨ ਵਿਖਾਉਂਦੀਆਂ ਬੱਚਿਆਂ ਨੂੰ, ਤੇ ਉਹਨਾਂ ਸੂਰਮੇ ਕਿੱਥੋਂ ਪੈਦਾ ਕਰਨੇ? ਸੂਰਮਿਆਂ ਦੀਆਂ ਮਾਵਾਂ ਹੀ ਸੂਰਮੇ ਪੈਦਾ ਕਰ ਸਕਦੀਆਂ। ਅੱਜ ਸਾਡੇ ਪੁਰਾਤਨ ਵਿਰਸੇ ਨੂੰ, ਸਾਡੇ ਇਤਿਹਾਸ ਨੂੰ ਕਿਸੇ ਗਲਤ ਦਿਸ਼ਾ ਦੇਤੀ। ਉਹ ਦੇਖੋ ਕਿਤੇ ਇਤਿਹਾਸ ਪੜ੍ਹੋ ਸਿੱਖ ਰੈਜੀਮੈਂਟ ਦਾ, ਸਰਦਾਰ ਹਰੀ ਸਿੰਘ ਨਲੂਏ ਦਾ ਇਤਿਹਾਸ ਪੜ੍ਹੋ, ਜਿਹਨੂੰ ਅਮਰੀਕਾ ਨਹੀਂ ਫਤਿਹ ਕਰ ਪਾਇਆ, ਉਹ ਜਰਨੈਲ ਨੇ ਫਤਿਹ ਕੀਤਾ।
ਬਿਲਕੁਲ।
ਸ਼ਾਮ ਸਿੰਘ ਅਟਾਰੀ ਵਰਗੇ ਯੋਧੇ ਦਾ ਇਤਿਹਾਸ ਪਤਾ ਕਰੋ ਕਿਤੇ। ਅੱਜ ਸਾਡੇ ਕੋਲ ਤੇ ਇਤਿਹਾਸ ਦੇ 365 ਦਿਨ ਹੀ ਵੇਖੋ ਸ਼ਹਾਦਤਾਂ ਨਾਲ ਭਰੇ ਆ।
ਬਿਲਕੁਲ।
ਸੋ ਕਿਤੇ ਨਾ ਕਿਤੇ ਅੱਜ ਦੁੱਖ ਲੱਗਦਾ ਹੈ ਕਿ ਆਹ ਇਤਿਹਾਸ ਹੀ ਆ, ਐਡਾ ਵੱਡਾ ਇਤਿਹਾਸ ਹੀ ਆ, ਤੇ ਸਾਡੀ ਹੋਂਦ ਨੂੰ ਇੱਥੇ ਆਣ ਕੇ ਚੈਲੰਜ ਕਰਨ ਦੀ ਕੋਸ਼ਿਸ਼ ਕੀਤੀ ਗਈ ਉਹਨਾਂ ਸ਼ਰਾਰਤੀ ਲੋਕਾਂ ਵੱਲੋਂ, ਔਰ ਸਿਰ ਤੇ ਪੱਗਾਂ ਬੰਨ੍ਹ ਕੇ, ਜੂੜੇ ਕਰਕੇ ਜਾਣ ਬੁੱਝ ਕੇ ਵਿਖਾਇਆ ਗਿਆ। ਟੈਂਪੂਓ, ਤੁਹਾਡੇ ਲਈ ਲੋਹੇ ਦੇ ਛੱਤਰ ਬਣਾ ਕੇ ਰੱਖੇ ਮੈਂ, ਤੁਸੀਂ ਕਿਤੇ ਮਿਲੋ ਸਹੀ। ਮੈਂ ਵੀਡੀਓ ਪਾਉਣ ਵਾਲਾ ਨਹੀਂ, ਮੈਂ ਤੁਹਾਨੂੰ ਜੁੱਤੀ ਫੇਰਨੀ ਜਿੱਥੇ ਤੁਸੀਂ ਮਿਲ ਗਏ। ਜਿਹਨੂੰ ਤੁਸੀਂ ਕਹਿਣਾ ਜਾ ਕੇ ਕਹਿ ਦਿਓ। ਨਾ ਤੇ ਤੁਹਾਡੇ ਤੋਂ ਅਸੀਂ ਡਰਦੇ ਤੇ ਨਾ ਹੀ ਪਰਵਾਹ ਕਰਦੇ। ਇਹਨਾਂ ਨੇ ਗਰੁੱਪ ਬਣਾਏ, ਬਹੁਤ ਤਕੜਾ ਨੈਕਸਸ ਚੱਲ ਰਿਹਾ ਔਰ ਇਹਨਾਂ ਦੇ ਸ਼ੌਕੀਨ ਜਿਹੜੇ ਆ ਉਹ ਸਾਊਦੀ ਵਾਲੇ ਜ਼ਿਆਦਾ, ਇਹ ਟੈਂਪੂਆਂ ਦੇ। ਔਰ ਕਿਤੇ ਨਾ ਕਿਤੇ ਜਿਹੜੇ ਸਾਡੇ ਵੀਰ ਇਹਨਾਂ ਦੀ ਇੰਟਰਵਿਊ ਕਰਨ ਡਏ, ਉਹ ਭਰਾਓ ਇਹ ਵੇਖੋ ਤਾਂ ਸਹੀ, ਇਹਨਾਂ ਕੋਲ ਸਾਰੇ ਨੰਬਰ ਜਿੰਨੇ ਵੀ ਆ ਬਾਹਰ ਦੇ ਫੋਰਨ ਦੇ ਨੰਬਰ ਆ, ਰਹਿਣ ਇੱਥੇ ਡੇ।
ਹਾਂ ਬਿਲਕੁਲ।
ਕਿੱਦਾਂ ਇਹਨਾਂ ਨੇ ਪੱਗਾਂ ਬੱਧੀਆਂ, ਕਿੱਦਾਂ ਇਹਨਾਂ ਦਾੜੀਆਂ ਰੱਖੀਆਂ। ਸਾਨੂੰ ਇਤਰਾਜ਼ ਕਿਸ ਗੱਲ ਦਾ ਸੀ? ਤੁਸੀਂ ਉਹ ਜਰਨੈਲਾਂ ਦੀਆਂ ਪੱਗਾਂ, ਤੁਹਾਨੂੰ ਪੱਗਾਂ ਪਤਾ ਕਿੱਦਾਂ ਮਿਲੀਆਂ ਸਾਨੂੰ ਇਹ? ਅਸੀਂ ਦਸਵੇਂ ਪਾਤਸ਼ਾਹ ਨੂੰ ਸਿਰ ਦੇ ਕੇ ਪੱਗਾਂ ਲਈਆਂ, ਇਦਾਂ ਨਹੀਂ ਲਈਆਂ।
ਬਿਲਕੁਲ।
ਤੁਸੀਂ ਆਣ ਕੇ ਵਲੇਟ ਕੇ ਤੇ ਸਾਡੀ ਕੌਮ ਦਾ ਜਲੂਸ ਕੱਢਣ ਲੱਗੇ। ਇਸ ਕਰਕੇ ਜਿਹੜਾ ਹਰ ਬੰਦੇ ਨੇ ਇਹਨਾਂ ਦਾ ਵਿਰੋਧ ਕੀਤਾ। ਸੋ ਮੇਰੀ ਬੇਨਤੀ ਜਗਦੀਆਂ ਜ਼ਮੀਰਾਂ ਵਾਲਿਆਂ ਨੂੰ, ਭਰਾਓ ਜਗਦੀਆਂ ਜ਼ਮੀਰਾਂ ਵਾਲੇ ਇੱਥੇ ਆਇਓ, ਇਹਨਾਂ ਨੂੰ ਵੀ ਪਤਾ ਲੱਗੇ, ਕਿਉਂਕਿ ਜਿਹੜੀ ਤੇਜ਼ੀ ਦੇ ਨਾਲ ਇਹ ਤੁਹਾਡੇ ਬੱਚਿਆਂ ਨੂੰ ਗਲਤ ਦਿਸ਼ਾ ਦੇ ਰਹੇ ਆ। ਕੁਝ ਬੰਦੇ ਤੇ ਵਿਊ ਲੈਣ ਦੇ ਚੱਕਰ 'ਚ ਟੈਂਪੂ ਬਣ ਗਏ।
ਬਿਲਕੁਲ।
ਅੱਜ ਇਹ ਟੈਂਪੂ ਕਹਿੰਦੇ ਸਾਨੂੰ ਇੱਥੇ ਬਣਾਉਣ ਦਾ ਪ੍ਰੋਗਰਾਮ ਦਿੱਤਾ ਜਾਵੇ, ਕੱਲ ਨੂੰ ਇਹ ਕਹਿਣਗੇ ਸਾਨੂੰ ਟੈਂਪੂ ਸਥਾਨ ਬਣਾ ਕੇ ਦਿਓ। ਤੇ ਕਿਤੇ ਨਾ ਕਿਤੇ ਫਿਰ ਇਹ ਚੀਜ਼ਾਂ ਤੇ ਸਾਡੇ ਅਗਾੜੀ ਆਣ ਕੇ ਸਮੱਸਿਆ ਖੜੀ ਕਰਨਗੀਆਂ। ਸੋ ਭਰਾਓ, ਸੂਰਬੀਰ ਯੋਧਿਆਂ ਦੀ ਧਰਤੀ, ਉਹਨਾਂ ਦਾ ਇਤਿਹਾਸ ਪੜ੍ਹ ਲਿਆ ਕਰੋ ਪਹਿਲਾਂ ਕਿੱਦਾਂ ਦਾ। ਸਾਡੇ ਕੋਲ ਤੇ ਸਾਡੀ ਏਡੀ ਤਕੜੀ ਵਿਰਾਸਤ ਆ ਤੇ ਅਸੀਂ ਇਹਨਾਂ ਮੂਰਖਾਂ ਦੇ ਮਗਰ ਲੱਗਣ ਡਏ ਆ। ਇਹਨਾਂ ਨੂੰ ਨਾ ਗਲਤ ਬੰਦਿਆਂ ਨੂੰ ਸਪੋਰਟ ਕਰੋ। ਬੱਚਿਆਂ ਨੂੰ ਸਿੱਖਿਆ ਕੀ ਦਓਗੇ ਆਉਣ ਵਾਲੇ ਸਮੇਂ ਦੇ ਵਿੱਚ?
ਜੰਡਿਆਲਾ ਸਾਹਿਬ, ਇਹ ਉਹ ਯਾਦਗਾਰ, ਇਹ ਉਹ ਸ਼ਹੀਦਾਂ ਦੀ ਸੂਚੀ ਹੈ ਜਿਨ੍ਹਾਂ ਨੇ ਅੰਦਰ ਕੁਰਬਾਨੀਆਂ ਦਿੱਤੀਆਂ, ਕਈਆਂ ਨੇ ਜਾਨਾਂ ਬਚਾਉਣ ਦੇ ਖਾਤਰ ਖੂਹ ਦੇ ਵਿੱਚ ਛਲਾਂਗਾਂ ਤੱਕ ਮਾਰ ਦਿੱਤੀਆਂ। ਅਜਿਹਾ ਮਾਹੌਲ ਉੱਥੇ ਸਿਰਜਿਆ ਗਿਆ, ਸਾਰਿਆਂ ਨੂੰ ਅੱਤਵਾਦੀ ਦਾ ਰੂਪ ਦੇ ਦਿੱਤਾ ਗਿਆ। ਸ਼ੁਰੂ ਤੋਂ ਹੀ, ਇਹ ਹੁਣ ਤੋਂ ਨਹੀਂ ਹੁੰਦਾ ਆ ਰਿਹਾ, ਜਦੋਂ ਵੀ ਆਪਣੇ ਹੱਕਾਂ ਦੀ ਗੱਲ ਹੁੰਦੀ ਹੈ ਜਾਂ ਜਦੋਂ ਵੀ ਆਪਣੇ ਲਈ ਲੜਨਾ ਹੋਵੇ ਤਾਂ ਅਸੀਂ ਅੱਤਵਾਦੀ ਜਾਂ ਵੱਖਵਾਦੀ ਹੋ ਜਾਂਦੇ ਹਾਂ।
ਮੈਂ ਕਿਹਾ ਜੀ ਇਹਦੇ ਲਈ ਮੈਂ ਛੋਟੀ ਜੀ ਗੱਲ ਕਹੂੰ, ਦੇਸ਼ ਲਈ ਮਰ ਜਾਵਣ ਵਾਲੇ ਕਦੇ ਨਹੀਂ ਮਰਿਆ ਕਰਦੇ, ਕੌਮਾਂ ਦੇ ਇਤਿਹਾਸ ਅਜੇ ਤੱਕ ਪਏ ਗਵਾਹੀ ਭਰਦੇ।
ਆਹਾ।
ਸੂਰਜ ਵਾਂਗੂ ਚਮਕ ਰਹੇ ਮਰਜੀਵੜਿਆਂ ਦੇ ਨਾਂ, ਉਹਨਾਂ ਅਮਰ ਸ਼ਹੀਦਾਂ ਨੂੰ ਮੇਰਾ ਲੱਖ ਵਾਰੀ ਪ੍ਰਣਾਮ, ਮੇਰਾ ਲੱਖ ਵਾਰੀ ਪ੍ਰਣਾਮ।
ਹੂੰ
ਇਹਨਾਂ ਸ਼ਹੀਦਾਂ ਨੂੰ ਮੇਰਾ ਲੱਖ ਵਾਰੀ ਪ੍ਰਣਾਮ ਆ। ਕਿਉਂ? ਕਿਉਂਕਿ ਇਹਨਾਂ ਦੀ ਬਦੌਲਤ ਅਸੀਂ ਤੁਰੇ ਫਿਰਦੇ ਆ।
ਹੂੰ
ਉਹ ਮੂਰਖ ਜਿਹੜੇ ਕਹਿਣ ਵਾਲੇ ਜੋ ਮਰਜ਼ੀ ਕਹੀ ਜਾਣ, ਯੋਧਿਆਂ ਨੂੰ ਅੱਤਵਾਦੀਆਂ ਦੇ ਨਾਂ ਨਾਲ ਨਵਾਜਿਆ ਜਾਂਦਾ। ਦਸਵੇਂ ਪਾਤਸ਼ਾਹ ਨੂੰ ਕੀ ਕਹਿ ਦਿੰਦੇ ਲੋਕ, ਇਹ ਸੰਤਾਂ ਨੂੰ ਕੀ ਕਹਿ ਦਿੰਦੇ ਆ?
ਹੂੰ
ਇਹ ਲੋਕ ਕਿਸੇ ਨੂੰ ਕੁਝ ਵੀ ਕਹਿ ਸਕਦੇ ਆ। ਇਸ ਕਰਕੇ ਕੋਈ ਗੱਲ ਨਹੀਂ, ਬਾਗੀਆਂ ਦੇ ਕਿੱਸੇ ਸੁਣ ਸੁਣ ਵੱਡੇ ਹੋਏ ਆ, ਕਿਵੇਂ ਛੱਡੀਏ ਜ਼ਮੀਨ ਤੇ ਅਮਾਨ ਨੂੰ।
ਆਹਾ।
ਇਸ ਕਰਕੇ ਤੁਸੀਂ ਜੋ ਮਰਜ਼ੀ ਕਹੋ, ਅਸੀਂ ਜਿਹਦੇ ਪੋਤੇ ਆ, ਅਸੀਂ ਆਪਣੇ ਦੇਸ਼ ਲਈ ਜਦੋਂ ਵੀ ਕਿਤੇ ਗੱਲ ਆਉਂਦੀ, ਅੱਜ ਜਾ ਕੇ ਪੰਜਾਬ ਦੇ ਕਿਸੇ ਵੀ ਪਿੰਡ 'ਚ ਵੇਖ ਲਓ, ਤੁਹਾਨੂੰ ਗੇਟ ਮਿਲੂਗਾ, ਉਹ ਗੇਟ ਮਿਲੂਗਾ ਜਿਹੜੇ ਤਿਰੰਗੇ 'ਚ ਲਪੇਟੇ ਹੁੰਦੇ।
ਬਿਲਕੁਲ।
ਸਾਨੂੰ ਸਰਟੀਫਿਕੇਟ ਕਿਸੇ ਤੋਂ ਲੈਣ ਦੀ ਲੋੜ ਨਹੀਂ, ਇਹ ਸਾਡਾ ਇਤਿਹਾਸ ਆ। ਔਰ ਸਾਡੇ ਇਤਿਹਾਸਿਕ ਜਗ੍ਹਾ ਤੇ ਆਣ ਕੇ ਹੀ ਕਿਉਂ ਚੁਣਿਆ ਗਿਆ ਔਰ ਇੱਥੇ ਛੇੜਛਾੜ ਕਿਹੜੇ ਹਿਸਾਬ ਦੇ ਨਾਲ ਕਰਨ ਦੀ ਕੋਸ਼ਿਸ਼ ਕੀਤੀ ਗਈ? ਸੋ ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਜਗਣਾ ਚਾਹੀਦਾ ਔਰ ਇਹੋ ਜਿਹੇ ਮੂਰਖਾਂ ਤੇ ਇਹੋ ਜਿਹੇ ਗੰਦੇ ਅਨਸਰਾਂ ਦੇ ਖਿਲਾਫ ਜਿਹੜਾ ਉੱਠ ਕੇ ਡਟ ਕੇ ਚਟਾਨ ਵਾਂਗ ਉਤਰਨਾ ਚਾਹੀਦਾ।
ਜੰਡਿਆਲਾ ਸਾਹਿਬ, ਤੁਸੀਂ ਇੱਕ ਚੀਜ਼ ਦਾ ਧਿਆਨ ਦਿਓ, ਜਿੱਥੇ ਤੁਹਾਨੂੰ ਕੋਈ ਨਾਮ ਲਿਖਿਆ ਵੇਖੇਗਾ ਉਹਦੇ ਅੱਗੇ ਸ਼੍ਰੀ ਅੰਮ੍ਰਿਤਸਰ ਸਾਹਿਬ, ਠੀਕ ਹੈ, ਫਤਾਹਪੁਰ, ਗੁਰਦਾਸਪੁਰ, ਮਾਝੇ ਏਰੀਏ ਦੇ ਇਲਾਕੇ ਦੇ ਗੱਲ ਕਰਦੇ ਆ ਸਾਰੇ ਜਿੰਨੇ ਵੀ ਇੱਥੇ ਸ਼ਹੀਦ ਹੋਏ ਨੇ।
ਇਹ ਧਰਤੀ ਕਿਹਦੀ ਆ? ਉਹ ਮਝੈਲਾਂ ਦੀ ਗੱਲ ਨਾ, ਮਝੈਲਾਂ ਦੀ ਗੱਲ ਸਿਰਫ ਉਦਾਂ ਹੀ ਕਰ ਦਿੰਦੇ ਮਝੈਲ ਕਹਿ ਕੇ ਆ, ਕਈ ਨਵਾਂ ਹੀ ਕੰਮ ਸ਼ੁਰੂ ਕੀਤਾ ਵਾ, ਉਹ ਭਾਊ ਵਾਲੀ ਪੱਗ ਵਲੇਟ ਕੇ ਤੇ ਬਹਿ ਜਾਂਦੇ ਆ ਬਣਾਉਣ ਵੀਡੀਓ ਜੀਆਂ। ਉਹ ਭਾਊ ਨਹੀਂ ਆ, ਉਹ ਮੂਰਖ ਨੇ ਉਹ ਜਿਹੜੇ ਬੰਦੇ ਜਿਹੜੇ ਜਾਣ ਕੇ। ਤੁਹਾਡਾ ਤੇ ਭਾਊ ਪੇਜ ਵੀ ਚੱਲਦਾ, ਤੁਹਾਨੂੰ ਪਤਾ ਵੀ ਉਹਦੇ ਵਿੱਚ ਭਾਊਆਂ ਦਾ ਕਰੈਕਟਰ ਕਿੱਡਾ ਵੱਡਾ। ਭਾਊ ਜਿਹੜੇ ਆ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਉਣ ਲਈ ਅਗਾੜੀ ਆਉਂਦੇ, ਤੇ ਆਹ ਨੇ ਅਸਲ ਭਾਊ ਮਾਝੇ ਵਾਲੇ ਮਝੈਲ ਜਿਹੜੇ।
ਸੋ ਇਹ ਹਾਂ ਬਿਲਕੁਲ, ਇਹ ਸੂਚੀ ਅੱਗੇ ਤੱਕ ਦਿਖਾਈਏ ਤਾਂ ਮੇਰੇ ਖਿਆਲ 600-700 ਸੂਰਮੇ ਨੇ ਜੋ ਉਸ ਦਿਨ 1919 ਦੇ ਵਿੱਚ ਜਲਿਆਂਵਾਲੇ ਬਾਗ 'ਚ ਇਹ ਘਟਨਾ ਵਾਪਰਦੀ ਆ। ਜਨਰਲ ਅਡਵਾਇਰ ਵੱਲੋਂ ਗੋਲੀ ਦਾ ਆਰਡਰ ਦੇ ਦਿੱਤਾ ਜਾਂਦਾ, ਸਿੱਧੇ ਤੌਰ ਤੇ ਫਾਇਰ ਹੁੰਦੇ ਆ। 12 ਘੰਟੇ ਤੱਕ ਜਨਰਲ ਅਡਵਾਇਰ ਵੱਲੋਂ ਬੰਦਕ ਤੱਕ ਬਣਾ ਕੇ ਰੱਖਿਆ ਜਾਂਦਾ ਹੈ। ਇਸ ਦੇ ਉੱਪਰ ਫਿਲਮਾਂ ਵੀ ਬਣ ਰਹੀਆਂ, ਇਤਿਹਾਸ ਵੀ ਦਰਸਾਏ ਜਾ ਰਹੇ ਆ। ਮੈਨੂੰ ਲੱਗਦਾ ਕਿ ਉਹਦੇ ਤੋਂ ਵੀ ਆਪਾਂ ਜ਼ਰੂਰ ਕੁਛ ਨਾ ਕੁਛ ਸਿੱਖਾਂਗੇ। ਇਸ ਤੋਂ ਅੱਗੇ ਲੈ ਕੇ ਚੱਲੀਏ ਤਾਂ ਇਹ ਜਿਹੜੀ ਸ਼ਹੀਦਾਂ ਦੀ ਸੂਚੀ ਆ, ਕਰੀਬ ਕਰੀਬ 500 ਤੱਕ ਤਾਂ ਜ਼ਰੂਰ ਹੈਗੀ ਹੈ।
ਇਹ ਜ਼ਿਆਦਾ ਜੀ ਸਿਮਰ ਜੀ, ਇਹ ਸੂਚੀ ਬਹੁਤ ਵੱਡੀ ਆ, ਇਹ ਸੂਚੀ ਖਤਮ ਨਹੀਂ ਹੋਣੀ। ਇਹ ਧਰਤੀ ਦੇ ਜ਼ਰੇ ਜ਼ਰੇ ਦੇ ਵਿੱਚ ਖੂਨ ਡੁੱਲਿਆ ਵਾ। ਇੱਥੇ ਜਿਹੜਾ ਚੜ੍ਹ ਕੇ ਆਇਆ ਉਹ ਫਿਰ ਉੱਦਾਂ ਨਹੀਂ ਗਿਆ।
ਬਿਲਕੁਲ।
ਇਸ ਦਰ ਤੋਂ ਮੰਗਣ ਆਉਂਦੇ ਲੋਕੀ ਏਅਰਪੋਰਟ ਤੇ, ਬੱਸ ਸਟੈਂਡ ਤੇ, ਤੇ ਜਾ ਕੇ ਰੇਲਵੇ ਸਟੇਸ਼ਨ ਤੇ ਜਦੋਂ ਉਤਰਦੇ, ਇਸ ਧਰਤੀ ਨੂੰ ਮੱਥਾ ਟੇਕਦੇ। ਇਸ ਧਰਤੀ ਤੇ ਅਗਾੜੀ ਨਾ ਲੋਕੀ ਇਦਾਂ ਆਣ ਕੇ ਕਰਦੇ ਆ। ਇੱਥੋਂ ਬੜੇ ਬੜੀਆਂ ਸ਼ਖਸੀਅਤਾਂ ਬੜਾ ਕੁਝ ਲੈ ਕੇ ਗਈਆਂ। ਦੀਨ ਦੁਨੀਆ ਦਾ ਮਾਲਕ ਬੈਠਾ ਇੱਥੇ, ਪੂਰੀ ਕਾਇਨਾਤ ਸ੍ਰਿਸ਼ਟੀ ਜਿਹਦੇ ਹੁਕਮ ਅੰਦਰ ਚੱਲਦੀ, ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ, ਜਿੱਥੋਂ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਮਿਲਦਾ। ਔਰ ਉੱਥੇ ਹੀ ਆਲੇ ਦੁਆਲੇ ਤੁਸੀਂ ਜਾਓਗੇ ਪਰਕਰਮਾ ਦੇ ਵਿੱਚ, ਇੱਕ ਗੁਰੂ ਦਾ ਪਿਆਰਾ ਸੱਚੇ ਪਾਤਸ਼ਾਹ ਦਾ ਸੱਚਾ ਸਿੱਖ, ਜਿਸ ਨੇ ਮਾਝੇ ਦੀ ਜਰਨੈਲੀ ਖਿਤਾਬ ਹੈ, ਇਦਾਂ ਨਹੀਂ ਮਿਲਦਾ ਜਿਹਨੂੰ ਮਰਜ਼ੀ ਅੱਜਕੱਲ੍ਹ ਲੀਡਰ ਕਹਿ ਦਿੰਦੇ।
ਬਿਲਕੁਲ।
ਸਤਿਗੁਰ ਅਗਾੜੀ ਸੀਸ ਭੇਟ ਕੀਤਾ, ਐਸੇ ਯੋਧਿਆਂ ਦੀ ਧਰਤੀ ਆ ਇਹ। ਇਹ ਧਰਤੀ ਨੂੰ ਤਾਂ ਲੋਕੀ ਤਰਸਦੇ, ਨਮਨ ਕਰਦੇ ਇੱਥੇ ਆਉਣ ਲਈ। ਇਹ ਕਰਮਾਂ ਭਾਗਾਂ ਨਾਲ ਜਨਮ ਹੁੰਦਾ ਇੱਥੇ।
ਅੱਛਾ ਜੰਡਿਆਲਾ ਸਾਹਿਬ, ਅੱਜ ਤੁਸੀਂ ਦੇਖੀਆਂ ਹੋਣਗੀਆਂ gay parade ਦੀਆਂ ਜਿਹੜੀਆਂ ਵੀਡੀਓ ਵਾਇਰਲ ਹੋਈਆਂ, ਉਸ ਦੇ ਵਿੱਚ ਦਸਤਾਰਾਂ ਸਜਾਈਆਂ ਨੇ, ਦਸਤਾਰਾਂ ਦੇ ਉੱਪਰ ਕਰਾਉਣ ਜਿਹੜੇ ਉਹ ਤਾਜ ਜਿਹਨੂੰ ਕਹਿ ਲੈਂਦੇ। ਸਾਡੇ ਤਾਂ ਸਿਰ ਤੇ ਆਲਰੇਡੀ ਤਾਜ ਬੱਝਾ ਯਾਰ, ਉਹਦੇ ਉੱਪਰ ਵੀ ਤਾਜ ਲਾਉਣ ਦੀ ਲੋੜ ਹੈ? ਦੱਸੋ।
ਉਹ ਵੀਰ ਜੀ ਸਰਦਾਰ ਨਹੀਂ ਆ, ਨਾ ਉਹ ਸਰਦਾਰ ਨੇ ਨਾ ਉਹ ਅਸਰਦਾਰ ਨੇ, ਉਹ ਨੇ ਟੈਂਪੂ। ਉਹਨਾਂ ਨੂੰ ਕੋਈ ਟੈਂਪੂ ਕਹਿੰਦਾ, ਕੋਈ ਘੋੜੇ ਕਹਿੰਦਾ, ਕੋਈ ਗੇਹ ਕਹਿੰਦਾ, ਕੋਈ ਸਟੂਲੇ ਕਹਿੰਦਾ, ਪਤਾ ਨਹੀਂ ਕੋਈ ਵੇਸਣ, ਕੋਈ ਸਾਈਕਲ, ਪਤਾ ਨਹੀਂ ਕਿਹੋ ਕਿਹੋ ਜਿਹੇ ਨਾਮ ਮੈਂ ਸੁਣਨੇ ਉਦੋਂ ਦੇ। ਹਰ ਜਗ੍ਹਾ ਤੇ ਭਾਸ਼ਾ ਚੇਂਜ ਹੋ ਜਾਂਦੀ। ਮਾਝੇ ਮਤਲਬ ਕਈ ਆੜੂ ਵੀ ਕਹਿ ਦਿੰਦੇ ਆ।
ਕਈ ਆੜੂ ਵੀ ਕਹਿ ਦਿੰਦੇ ਜੇ।
ਉਹ ਗੱਲ ਆ ਵੀ ਉਹ ਕੁਛ ਨਾ ਕੁਛ ਇਹਨਾਂ ਨੂੰ ਸਾਰੇ ਆਂਦੇ ਆ। ਇਸ ਕਰਕੇ ਮੈਨੂੰ ਤੇ ਪਤਾ ਹੀ ਆ। ਸੋ ਇਹੋ ਜਿਹੇ ਬੰਦਿਆਂ ਦੇ ਬਾਰੇ ਆਪਾਂ ਨੂੰ ਕੋਈ ਜ਼ਿਆਦਾ ਗੱਲ ਨਹੀਂ ਕਰਨੀ ਚਾਹੀਦੀ। ਉਹ ਸਾਡਾ ਜਿਹੜਾ ਨੈਕਸਸ ਆ, ਉਹ ਕਿਤੇ ਨਾ ਕਿਤੇ ਪਰਦਾ ਫਾਸ਼ ਹੋ ਜਾਣਾ ਇਹਨਾਂ ਦਾ। ਔਰ ਇਹਨਾਂ ਲੋਕਾਂ ਨੇ ਜਾਣ ਬੁੱਝ ਕੇ ਸ਼ਰਾਰਤ ਕੀਤੀ ਸੀ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹ ਕਿਤੇ ਨਾ ਕਿਤੇ ਉਹ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆਉਣਗੀਆਂ।
ਜੰਡਿਆਲਾ ਸਾਹਿਬ, ਲੱਗਦਾ ਨਹੀਂ ਜਿਵੇਂ ਪਹਿਲਾ ਦੌਰ ਸੀਗਾ ਇੱਕ, ਮੁਗਲ ਜਦੋਂ ਇਹਨਾਂ ਨਾਲ ਲੜਦੇ ਸੀਗੇ ਸੂਰਮਿਆਂ ਨਾਲ, ਉਹ ਕਹਿੰਦੇ ਸੀ ਕਿ ਕਿਹੜੀ ਮਿੱਟੀ ਦੇ ਬਣੇ ਆ ਇਹ, ਤੇ ਮੁੱਕਦਿਆਂ ਮੁੱਕਦੇ ਨਹੀਂ। ਤੇ ਲੱਗਦਾ ਨਹੀਂ ਉਹਨਾਂ ਨੂੰ ਹੁਣ ਕਿ ਇਹ ਹੁੰਦਾ ਹੋਏਗਾ ਕਿ ਯਾਰ ਇਹ ਤਾਂ ਲੜਾਈ ਨਾਲ ਮੁੱਕਣ ਵਾਲੇ ਨਹੀਂ, ਇਹਨਾਂ ਦੀ ਪੀੜ੍ਹੀ ਨੂੰ ਇਸੇ ਤਰੀਕੇ ਨਾਲ ਮਾਰਿਆ ਜਾਵੇ?
ਮੈਂ ਕਿਹਾ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਵੇਖੋ ਕਿਸ ਤਰੀਕੇ ਦੇ ਨਾਲ ਮਾਹੌਲ ਖਰਾਬ ਕੀਤਾ ਗਿਆ।
ਪਹਿਲਾਂ ਕਹਿੰਦੇ ਨਸ਼ੇੜੀ ਆ, ਅੱਤਵਾਦੀ ਆ, ਇਹ ਖਾਲਿਸਤਾਨੀ ਆ, ਹੁਣ ਆ ਟੈਂਪੂ ਵਾਲਾ ਟੈਗ ਵੀ ਲੈ ਕੇ ਆਏ ਸੀ। ਕਿਤੇ ਨਾ ਕਿਤੇ ਸਾਡੇ ਲੋਕਾਂ ਨੂੰ ਜਾਗਣਾ ਪਊਗਾ। ਨਾ ਜਾਗੇ, ਕਦੀ ਸਾਨੂੰ ਕਹਿ ਦਿੰਦੇ ਤੁਸੀਂ ਝੰਡੇ ਨਹੀਂ ਲਾਉਣੇ, ਕਦੀ ਇਹ ਕਹਿ ਦਿੰਦੇ ਜੀ ਇਦਾਂ ਨਹੀਂ ਕਰਨਾ, ਕਦੀ ਇਹ ਕਹਿ ਦਿੰਦੇ ਕਿਸਾਨ ਨਹੀਂ ਆ। ਇਹ ਹਰ ਜਗ੍ਹਾ ਤੇ ਸਾਨੂੰ ਘੇਰਨ ਦੀ ਕੋਸ਼ਿਸ਼ ਕਰਦੇ। ਸਾਵਧਾਨ ਹੋ ਜਾਓ ਪੰਜਾਬੀਓ, ਜਗਦੀਆਂ ਜ਼ਮੀਰਾਂ ਵਾਲਿਓ, ਤੁਹਾਡੀ ਲੋੜ ਹੈ ਅੱਜ ਪੰਜਾਬ ਦੀ ਧਰਤੀ ਨੂੰ, ਪੰਜਾਬ ਨੂੰ। ਜੇ ਤੁਸੀਂ ਪੰਜਾਬ ਦੇ ਵਾਕਿਆ ਹੀ ਚਾਹੁੰਦੇ ਜੇ, ਦਰਦ ਰੱਖਦੇ ਜੇ, ਤੇ ਚੰਗੇ ਕੰਮ ਔਰ ਚੰਗੇ ਲੋਕਾਂ ਨੂੰ ਪ੍ਰਮੋਟ ਕਰੋ, ਗਲਤ ਬੰਦੇ ਨੂੰ ਬਿਲਕੁਲ ਪ੍ਰਮੋਟ ਨਾ ਕਰੋ। ਸੋ ਭਰਾਓ, ਇਹਨਾਂ ਦੀਆਂ ਵੀਡੀਓ ਵੇਖਣੀਆਂ ਬਾਈਕਾਟ ਕਰੋ ਇਹਨਾਂ ਦਾ, ਔਰ ਕਿਤੇ ਨਾ ਕਿਤੇ ਇਹ ਬੱਚਿਆਂ ਦੇ ਨਾਲ ਜਿਹੜਾ ਤੁਸੀਂ ਕਿਤੇ ਬਹਿ ਕੇ ਵੇਂਹਦੇ ਜੇ ਵੀਡੀਓ, ਉਹ ਵੀ ਬੰਦ ਕਰੋ। ਸੋ ਇਹੋ ਜਿਹੇ ਲੋਕਾਂ ਤੋਂ ਪਰਹੇਜ਼ ਕਰੋ ਕਿਤੇ ਨਾ ਕਿਤੇ।
ਬਿਲਕੁਲ ਜੰਡਿਆਲਾ ਸਾਹਿਬ, ਜਦੋਂ ਆਪਾਂ ਇਸ ਸਥਾਨ ਤੇ ਆਉਂਦੇ ਹਾਂ ਤਾਂ ਸਾਨੂੰ ਕਿਸੇ ਵੇਲੇ ਫਕਰ ਮਹਿਸੂਸ ਹੁੰਦਾ ਹੈ ਕਿ ਯਾਰ ਅਸੀਂ ਉਸ ਜਗ੍ਹਾ ਤੇ ਹਾਂ, ਅਸੀਂ ਕੋਈ ਇਹੋ ਜਿਹੀ ਗਲਤੀ ਨਾ ਕਰ ਦਈਏ ਕਿ ਯਾਰ ਕਿਸੇ ਦੇ ਮਨ ਨੂੰ ਠੇਸ ਪਹੁੰਚੇ। ਅੱਜ ਹਰਮੰਦਰ ਸਾਹਿਬ ਵੀ ਜਾਈਏ ਤਾਂ ਪਰਕਰਮਾ ਦੇ ਵਿੱਚੋਂ 100 ਵਾਰੀ ਸੋਚਦੇ ਹਾਂ ਕਿ ਯਾਰ ਇੱਥੇ ਕੋਈ ਆਪਾਂ ਗਲਤ ਨਹੀਂ ਕਰਨਾ, ਇੱਥੇ ਉਹ ਸ਼ਹੀਦਾਂ ਦਾ ਖੂਨ ਡੁੱਲਿਆ, ਅੱਜ ਹੀ ਉਹਨਾਂ ਦੀ ਯਾਦਗਾਰ ਹੈਗੀ ਆ। ਇੱਥੇ ਉਹ ਗੇਅ ਪਰੇਡ ਨਿਕਲਣ ਜਾ ਰਹੀ ਸੀਗੀ, ਮੈਂ ਕਹਿੰਦਾ ਕਿੰਨਾ ਮਾੜਾ ਹੋਣ ਜਾ ਰਿਹਾ ਸੀ, ਉਸ ਨੂੰ ਸ਼ਾਇਦ ਲੋਕਾਂ ਨੇ ਨੱਥ ਪਾ ਲਈ।
ਲੋਕਾਂ ਨੇ ਵੇਖੋ ਵੀਡੀਓ ਮੈਂ ਤੁਹਾਨੂੰ ਦੱਸਿਆ ਵੀ ਪਾਤੀਆਂ, ਜਿਹੜਾ ਰੌਲਾ ਪੈ ਗਿਆ ਉਹ ਕਿਤੇ ਨਾ ਕਿਤੇ ਚਲੋ ਉਹ ਕੈਂਸਲ ਹੋ ਗਈ। ਜਿਹਦਾ ਅਸਲ ਮੇਲਾ ਹੋਣਾ ਚਾਹੀਦਾ ਸੀ ਉਹਦਾ ਹੋਣ ਲੱਗਾ। ਹੁਣ 27 ਅਪ੍ਰੈਲ ਨੂੰ ਤੁਸੀਂ ਜਗਦੀਆਂ ਜ਼ਮੀਰਾਂ ਵਾਲੇ ਸਾਰੇ ਮੇਰੇ ਭਰਾ, ਹੱਥ ਜੋੜ ਕੇ ਬੇਨਤੀ ਆ, ਹਰ ਸੰਪਰਦਾ, ਹਰ ਪਾਰਟੀ ਬਾਜੀ ਤੋਂ ਉੱਠ ਕੇ ਇੱਥੇ ਆ ਕੇ ਤੇ ਇਹਨਾਂ ਨੂੰ ਆਪਣੀ ਸ਼ਕਤੀ ਵਿਖਾਇਓ ਔਰ ਇਹਨਾਂ ਦੀਆਂ ਅੱਖਾਂ ਖੋਲ੍ਹ ਦੇ, ਇਹਨਾਂ ਨੂੰ ਪਤਾ ਲੱਗ ਜੇ ਵੀ ਗਾਂਹ ਅਸੀਂ ਗੁਰੂ ਨਗਰੀ ਨੂੰ ਮੂੰਹ ਕੀਤਾ ਸੀ, ਅੰਮ੍ਰਿਤਸਰ ਦੇ ਲੋਕਾਂ ਨੇ ਜਵਾਬ ਕੀ ਦਿੱਤਾ।
ਬਿਲਕੁਲ, 27 ਤਰੀਕ ਨੂੰ 10 ਵਜੇ ਤੋਂ ਲੈ ਕੇ 12 ਵਜੇ ਤੱਕ ਇੱਕ ਪ੍ਰੋਗਰਾਮ ਉਲੀਕਿਆ ਗਿਆ, ਖਾਸ ਕਰਕੇ ਇੱਥੇ ਪਹੁੰਚੋ ਅਤੇ ਇਸ ਪ੍ਰੋਗਰਾਮ ਦੇ ਵਿੱਚ ਆਪਣਾ ਸਹਿਯੋਗ ਜ਼ਰੂਰ ਦਿਓ। ਮੈਨੂੰ ਦਿਓ ਇਜਾਜ਼ਤ, ਧੰਨਵਾਦ।